ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਠੀਕ ਠਾਕ ਸਾਰੇ? ਤੇ ਮਿੱਤਰੋ, ਅੱਜ ਤੁਹਾਨੂੰ ਇੱਕ ਗੱਲ ਹੋਰ ਕਰਨੀ ਆ। ਜਿਹੜੇ ਆਹ ਫੁਹਾਰੇ ਲੱਗੇ ਹੋਏ ਨੇ ਜਿਨ੍ਹਾਂ ਦੇ ਵੀ, ਹਨਾ, ਇੱਕ ਤਾਂ ਇਹ ਆਉਂਦੇ ਨੇ, ਹੁੰਦਾ online order ਇਹਦਾ। ਇਹ ਆਪਾਂ ਨੂੰ online order ਕਰਨ ਦੀ ਕੋਈ ਲੋੜ ਨਹੀਂ ਹੈਗੀ, ਉਹ ਪੈਂਦਾ ਬਹੁਤ ਮਹਿੰਗਾ। ਉਹ ਚਾਹੇ ਤੁਹਾਨੂੰ ਲੱਖ ਗਾਰੰਟੀ ਦੇ ਦੇਣ, 1 ਸਾਲ ਦੀ ਗਾਰੰਟੀ ਆ, 2 ਸਾਲ ਦੀ ਗਾਰੰਟੀ ਆ, ਉਹਨਾਂ ਨੂੰ ਕੁਛ ਨਹੀਂ ਹੁੰਦਾ ਫੁਹਾਰਿਆਂ ਨੂੰ। ਆ ਮੈਂ ਆਪ ਜਾ ਕੇ ਲੈ ਕੇ ਆਇਆ ਤੀ ਸਾਰਾ, 2000 ਰੁਪਏ ਦਾ ਸਿਸਟਮ ਹੈ ਇਹ, ਇਦੂੰ ਵੱਧ ਨਹੀਂ ਹੈਗਾ। ਇਹਦੇ ਵਿੱਚ ਅੱਠ ਫੁਹਾਰੇ ਨੇ ਤੇ ਪਾਈਪ ਆ। ਬਾਕੀ ਤੁਹਾਨੂੰ ਆਹ ਦਿਖਾਉਣਾ ਇੱਕ, ਇੱਧਰ ਆਓ। ਤੇ ਨਾਲ ਆਹ ਫਿਲਟਰ ਮਿਲਿਆ, ਆਪਣੀ ਆਹ ਕੀ ਕਹਿੰਦੇ ਮੋਟਰ, ਤੇ ਆਹ ਟਾਈਮਰ ਸਿਸਟਮ ਆ ਜਿਹੜਾ, ਇਹ ਸਾਰਾ ਮਿਲਿਆ ਆਪਾਂ ਨੂੰ 2100 ਰੁਪਏ 'ਚ। 2100 ਰੁਪਏ 'ਚ ਮਿਲਿਆ ਸਾਰਾ ਕੁਝ ਇਹ। ਕਿਉਂਕਿ ਮੈਂ ਸਾਰਿਆਂ ਨੂੰ ਫੋਨ ਫਾਨ ਵੀ ਕਰਿਆ ਸੀਗਾ, ਜਿਹੜੇ ਵਿੱਚ ਐਡ ਊਡ ਆਉਂਦੇ ਸੀਗੇ, ਮੈਂ ਸਾਰਾ ਪੁੱਛਿਆ ਉਹਨਾਂ ਨੂੰ ਫੋਨ ਕਰਕੇ, ਮੈਂ ਕਿਹਾ ਵੀ ਕੀ ਰੇਟ, ਕੀ ਹਿਸਾਬ ਕਿਤਾਬ ਆ ਤੁਹਾਡਾ, ਜੋ ਵੀ ਹੈਗਾ ਗਾ। ਉਹਨਾਂ ਨੇ ਮੈਨੂੰ ਦੱਸਿਆ ਵੀ 10 ਫੁਹਾਰੇ ਬਾਈ 4500 ਰੁਪਏ 'ਚ। ਉਹ ਤਾਂ ਬਹੁਤ ਮਹਿੰਗਾ ਸੀ ਸਿਸਟਮ। ਫਿਰ ਮੈਂ ਹਿਸਾਬ ਕਿਤਾਬ ਉਹਨੂੰ ਸਾਰਾ ਪੁੱਛਿਆ ਵੀ ਮੈਂ ਕਿਹਾ ਕੋਈ ਦੇਖ ਕੇ ਲਾਓ ਯਾਰ, ਹਨਾ, ਡਿਸਕਾਊਂਟ ਵਗੈਰਾ ਕਰਕੇ ਲਾਓ ਤੁਸੀਂ। ਕਹਿੰਦੇ ਨਹੀਂ ਬਾਈ, ਹੁੰਦਾ ਨਹੀਂ ਕਦੇ, ਅਸੀਂ ਕਹਿੰਦੇ ਵੀ ਗਰੰਟੀ ਗਰੰਟੀ ਵੀ ਦਵਾਂਗੇ, ਸਾਰਾ ਕੁਝ ਕਰਾਂਗੇ। ਫਿਰ ਮੈਨੂੰ ਸਿਸਟਮ ਲੱਗਿਆ ਥੋੜ੍ਹਾ ਜਿਹਾ ਮਹਿੰਗਾ ਉਹ। ਫਿਰ ਮੈਂ ਆਪ ਹੀ ਗਿਆ ਸਾਡੇ ਇੱਥੇ ਭਵਾਨੀਗੜ੍ਹ, ਉੱਥੋਂ ਜਿਹੜਾ ਪਾਈਪ ਲੈ ਕੇ ਆਇਆ, ਨਾਲ ਲੈ ਕੇ ਆਇਆ ਨੋਜ਼ਲਾਂ ਜੀਆਂ। ਬੜਾ ਵਧੀਆ ਪ੍ਰੈਸ਼ਰ ਹੈ ਨਾ, ਜੇ ਹੋ ਜਾਣ, ਕੀ ਕਹਿੰਦੇ, ਬੰਦ ਵੀ ਹੋ ਜਾਣ ਇਹ, ਤਾਂ ਇਹਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ। ਬਾਈ ਚਾਂਸ ਜੇ ਬੰਦ, ਵੈਸੇ ਤਾਂ ਹੁੰਦੀਆਂ ਨਹੀਂ ਹੈਗੀਆਂ ਬੰਦ ਇਹ, ਜੇ ਬੰਦ ਹੋ ਵੀ ਜਾਣ ਤਾਂ ਇਦਾਂ ਸਿੰਪਲ ਨਿਕਲ ਜਾਂਦੀ ਹੈ ਇਹ। ਇਹਨੂੰ ਬਸ ਖੋਲ੍ਹ ਕੇ, ਹੁਣ ਇਹ ਖਰਾਬ ਹੋਈਆਂ ਪਈਆਂ ਨੇ, ਪਾਣੀ ਬਹੁਤ ਘੱਟ ਕੱਢ ਰਹੀਆਂ ਨੇ ਹੈਗੀਆਂ। ਅੱਜ ਇਹ ਸਾਰੇ ਖੋਲ੍ਹ ਕੇ ਸਾਫ਼ ਕਰਨੇ ਨੇ ਮੈਂ ਫੁਹਾਰੇ, ਮਹਾਂ ਨਾਲ ਚੱਲ ਤੁਹਾਡੇ ਨਾਲ ਸਾਰੀ ਸ਼ੇਅਰ ਕਰਦੇ ਹਾਂ, ਗੱਲ ਵੀ ਸ਼ੇਅਰ ਕਰਦੇ ਹਾਂ। ਜੇ ਤੁਸੀਂ ਇਹ online ਮੰਗਾਉਣੇ ਹੋਗੇ, ਆਰਡਰ ਤੇ ਦੇ ਕੇ, ਉਹ ਤੁਹਾਨੂੰ ਬਥੇਰਾ ਕੁਛ ਕਹਿਣਗੇ, ਅਸੀਂ ਤੁਹਾਨੂੰ ਫਿੱਟ ਕਰਕੇ ਦੇਵਾਂਗੇ, ਸਾਰਾ ਕੁਛ ਕਰਕੇ ਦੇਵਾਂਗੇ, ਹਨਾ। ਪਰ ਉਹਦਾ ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ ਤਾਂ, ਜਿੱਦਾਂ ਕਿ ਮੈਨੂੰ ਲੱਗਦਾ ਉਹਦਾ ਕੋਈ ਫਾਇਦਾ ਨਹੀਂ। ਆਹ ਅਸੀਂ ਕੱਲਾ ਕੱਲਾ ਪੀਸ ਆਇਆ ਸੀ ਸਾਰਾ, ਅਸੀਂ ਆਪ ਫਿੱਟ ਕਰਿਆ, ਸਾਰੀ ਫਿਟਿੰਗ ਅਸੀਂ ਆਪ ਕਰੀ ਹੈਗੀ, ਕੋਈ ਸਾਡਾ ਖਰਚਾ ਨਹੀਂ ਆਇਆ, ਕੋਈ ਕੁਛ ਨਹੀਂ ਆਇਆ ਹੈਗਾ। ਤੁਸੀਂ ਦੇਖਦੇ ਹੋਗੇ ਜਾਲੇ ਬੜੇ ਲੱਗੇ ਪਏ ਨੇ ਯਾਰ। ਇਹ ਜਾਲੇ ਵੀਰੇ ਅਸੀਂ ਤਾਂ ਨਹੀਂ ਲਾਹੇ ਹੈਗੇ, ਕਿਉਂਕਿ ਹੁਣ ਇੱਕ ਤਾਂ ਮੱਛਰ ਦਾ ਟਾਈਮ ਆ, ਅੰਦਰ ਮੱਕੜੀਆਂ ਜਾਲੇ ਜੂਲੇ ਪਾ ਲੈਂਦੀਆਂ ਨੇ ਹੈਗੀਆਂ, ਫਿਰ ਉਹ 'ਚ ਨਾ ਮੱਛਰ ਫਸ ਜਾਂਦਾ। ਉਹਦੇ ਕਰਕੇ ਹੁਣ 2 ਕੁ ਮਹੀਨੇ ਤੱਕ ਸਾਰੀ ਸਫਾਈ ਸਫੂਈ ਕਰਾਂਗੇ। ਤਾਂ ਹਾਲੇ ਇਹ ਐਂ ਹੀ ਰਹਿਣ ਦਿੰਦੇ ਆ ਮੈਂ ਕਿਹਾ ਜਾਲੇ ਵੀ ਚੱਲ ਕੋਈ ਗੱਲ ਨਹੀਂ। ਇਹ ਫੁਹਾਰੇ ਅੱਜ ਆਪਾਂ ਸਾਫ਼ ਕਰਨੇ ਨੇ ਸਾਰੇ, ਇਹਨਾਂ 'ਚ ਕਿਉਂਕਿ ਨਾ ਜਿਲਪ ਫਸ ਜਾਂਦੀ ਆ। ਊਂ ਤਾਂ ਮੈਂ ਕਰਦਾ ਹੁੰਦਾ ਹਫ਼ਤੇ ਕੁ ਬਾਅਦ ਸਾਫ਼ ਇਹਨਾਂ ਨੂੰ, ਪਰ ਹੁਣ ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ ਇਹਨਾਂ ਨੂੰ। ਆਹ ਇਹਨਾਂ 'ਚ, ਆਹ ਫਸਦੀ ਆ ਜਿਲਪ ਜੀ ਇਹਨਾਂ 'ਚ। ਇਹ ਹੁਣ ਅੱਜ ਸਾਫ਼ ਕਰਕੇ ਲਾਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਸਾਰੇ ਮੈਂ ਖੋਲ੍ਹ ਰਿਹਾ ਹੈਗਾ। ਮਨ ਨਾਲ ਤਾਂ ਤੁਹਾਡੇ ਨਾਲ ਗੱਲ ਵੀ ਸ਼ੇਅਰ ਕਰਤੀ ਹੈ ਇਹ।
ਇਹਦਾ ਵੀਰੇ ਆਪ ਹੀ ਲਿਆਓ, ਇਹਦਾ ਬਹੁਤ ਵਧੀਆ ਸਿਸਟਮ ਹੈਗਾ। ਆਪ ਲਿਆ ਕੇ ਫਿੱਟ ਕਰਕੇ ਲਾਓ, ਨਾਲੇ ਸਵਾਦ ਦੀ ਚੀਜ਼ ਆ। 20 ਰੁਪਏ ਦੀ ਨਿਊਜ਼ ਲੱਗਣੀ, 30 ਰੁਪਏ ਦੀ ਇਹ, ਜਿਹੜੀ ਉੱਥੇ ਆਪਾਂ ਨੂੰ 4000 4500 ਚ ਮਿਲਦੀ ਆ। ਸਣੇ ਪੈਪ A to Z ਸਣੇ ਫਿਟਿੰਗ ਮੇਰਾ 21 2200 ਰੁਪਇਆ ਲੱਗਿਆ ਸਾਰਾ। ਇਹ ਤੋਂ ਵੱਧ ਖਰਚਾ ਇਹ ਤੇ ਹੈ ਨਹੀਂ। ਤਾਂ ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਆਪ ਹੀ ਲਿਆਓ ਜੇ ਲਿਆਉਣਾ ਸਿਸਟਮ ਇਹ। ਵੈਸੇ ਚੱਲ ਹੁਣ ਤਾਂ ਲੋੜ ਨਹੀਂ, ਆਉਣ ਵਾਲੀ ਗਰਮੀ ਦੇ ਵਿੱਚ। ਇਹਨੂੰ ਸਾਡੇ ਨੂੰ ਹੋ ਗਏ 3-4 ਮਹੀਨੇ ਲੱਗੇ ਨੂੰ ਹੋ ਗਏ, ਕਦੇ ਕੁਝ ਖਰਾਬ ਨਹੀਂ ਹੋਇਆ। ਜੇ ਕਦੇ ਪਾਣੀ ਰੁਕਦਾ ਵੀ ਆ ਤਾਂ ਨਿਊਜ਼ਲ ਖੋਲ ਕੇ ਸਾਫ਼ ਕਰਕੇ ਅਸੀਂ ਲਾ ਦਿੰਦੇ ਹੈਗੇ, ਹਨਾ। ਸਾਰੇ ਮੇਰੇ ਫੁਹਾਰੇ ਸਾਫ਼ ਕਰਕੇ ਨਾ ਫਿੱਟ ਕਰਤੇ, ਤੁਹਾਨੂੰ ਚਲਾ ਕੇ ਦਿਖਾਉਣੇ ਕਿੰਨਾ ਸਵਾਦ ਆਉਂਦਾ ਇਹਨਾਂ ਚੀਜ਼ਾਂ ਦਾ। ਦੇਖੋ, ਜਿਹੜੇ online ਮੰਗਾਉਣੇ ਹੈਗੇ, ਉਹਨਾਂ ਦਾ ਵੀ ਆਹੀ ਕੁਛ ਆ। ਇਹ ਆਪਾਂ ਆਪ ਲਿਆ ਕੇ ਲਾਤੇ ਹੋਏ ਨੇ। ਚੱਲ ਰਿਹਾ ਕੱਲਾ ਕੱਲਾ ਫੁਹਾਰਾ ਅੱਗ ਵਾਂਗੂ। ਇਹ ਚੀਜ਼ ਆ, ਇਹ ਰਾਤ ਨੂੰ ਬਹੁਤ ਵਧੀਆ ਰਹਿੰਦਾ ਹੈਗਾ। ਰਾਤ ਜਿਵੇਂ ਹੁਣ ਪੱਖੇ ਚੱਲਣਗੇ, ਪੱਖੇ ਚੱਲਣਗੇ, ਤੁਹਾਨੂੰ ਚਲਾ ਕੇ ਦਿਖਾਉਣਾ ਪੱਖੇ। ਪੱਖਿਆਂ ਤੋਂ ਉੱਪਰ ਸਿੱਟਣਗੇ ਹਵਾ ਇਹ ਜੀ। ਬਹੁਤ ਵਧੀਆ ਹੈਗਾ, ਆਰਾਮ ਨਾਲ ਖੜਦੇ ਡੰਗਰ ਸਾਰੀ ਰਾਤ, ਬਿਲਕੁਲ ਐਨ ਸ਼ਾਂਤੀ ਨਾਲ ਸੁੱਤੇ ਪਏ ਹੁੰਦੇ ਨੇ। ਸੋ ਇਹ ਸੀ ਜੀ ਫੁਹਾਰਿਆਂ ਤੇ ਵੀਡੀਓ ਅੱਜ ਆਪਣੀ। ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।